ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਜਨਨੀ ਜੋ ਕਿ ਸੂਰਬੀਰਾਂ ਨੂੰ ਜਨਮ ਦੇਣ ਵਾਲੀ ਜਨਨੀ ਮਾਂ, ਗੁਰੂ ਨਾਨਕ ਸਾਹਿਬ ਜੀ ਨੇ ਸਭ ਤੋਂ ਵੱਡਾ ਆਦਰ ਸਤਿਕਾਰ ਇਸਤਰੀ ਨੂੰ ਦਿੱਤਾ ਹੈ ਪਿਆਰਿਓ। ਔਰ ਇਸਤਰੀਆਂ ਵੀ ਸਿੱਖ ਕੌਮ ਦੇ ਵਿੱਚ ਬੜੀ ਬਹਾਦਰੀ ਦੇ ਨਾਲ ਸਿੱਖੀ ਦੀਆਂ ਪਰੰਪਰਾ ਨੂੰ ਨਿਭਾਉਂਦੀਆਂ ਹੋਈਆਂ ਆਪਣੀਆਂ ਕੁਰਬਾਨੀਆਂ ਦਿੱਤੀਆਂ, ਸ਼ਹੀਦੀਆਂ ਪਾਈਆਂ ਔਰ ਸਿੱਖ ਕੌਮ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਰ ਕਾਰਜ ਦੇ ਵਿੱਚ ਸਹਾਈ ਹੋਈਆਂ। ਔਰ ਆਓ ਅੱਜ ਆਪਾਂ ਵਿਚਾਰ ਕਰੀਏ ਬੀਬੀਆਂ ਨੂੰ ਦਰਬਾਰ ਸਾਹਿਬ ਵਿਖੇ ਕੀਰਤਨ ਕਰਨ ਦੀ ਆਜ਼ਾਦੀ। ਔਰਤ ਦੀ ਕੁੱਖੋਂ ਜਨਮੇ ਹੀ ਦਰਬਾਰ ਸਾਹਿਬ ਵਿੱਚ ਕੀਰਤਨ ਕਰਦੇ ਹਨ ਤਾਂ ਔਰਤਾਂ ਨੂੰ ਇਹ ਹੱਕ ਕਿਉਂ ਨਹੀਂ? ਇਹ ਸਾਡੇ ਲਈ ਇੱਕ ਬਹੁਤ ਹੀ ਸ਼ਰਮ ਵਾਲੀ ਗੱਲ ਹੈ। ਸਾਡੇ ਗੁਰੂ ਸਾਹਿਬਾਂ ਨੇ ਇਸਤਰੀ ਅਤੇ ਪੁਰਸ਼ ਨੂੰ ਬਰਾਬਰਤਾ ਬਖਸ਼ੀ। ਅਸੀਂ ਆਪਣੇ ਸਭ ਤੋਂ ਵੱਧ ਪਵਿੱਤਰ ਮੰਨੇ ਜਾਂਦੇ ਧਾਰਮਿਕ ਸਥਾਨ ਸ੍ਰੀ ਦਰਬਾਰ ਸਾਹਿਬ ਵਿਖੇ ਉਸ ਬਰਾਬਰਤਾ ਦੀਆਂ ਧੱਜੀਆਂ ਉਡਾ ਰਹੇ ਹਾਂ। ਸ੍ਰੀ ਦਰਬਾਰ ਸਾਹਿਬ ਜੀ ਦੇ ਸੂਚਨਾ ਅਫਸਰ ਜਸਵਿੰਦਰ ਸਿੰਘ ਜੱਸੀ ਨੇ ਦੱਸਿਆ ਕਿ ਜਦੋਂ ਪ੍ਰੋਫੈਸਰ ਮਨਜੀਤ ਸਿੰਘ ਜੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਬਣੇ ਉੱਨੀ ਸੌ ਚੁਰਾਨਵੇਂ ਤੋਂ ਉੱਨੀ ਸੌ ਸਤਾਨਵੇਂ ਤੱਕ, ਉਦੋਂ ਬੀਬੀਆਂ ਤੋਂ ਕੀਰਤਨ ਵੀ ਕਰਵਾਇਆ ਗਿਆ ਸੀ ਅਤੇ ਪਾਲਕੀ ਸਾਹਿਬ ਨੂੰ ਵੀ ਮੋਢਾ ਲਵਾਇਆ ਗਿਆ ਸੀ। ਸ੍ਰੀ ਦਰਬਾਰ ਸਾਹਿਬ ਦੇ ਇਸ਼ਨਾਨ ਦੀ ਸੇਵਾ ਵੀ ਬੀਬੀਆਂ ਤੋਂ ਕਰਵਾਈ ਗਈ ਸੀ। ਜੇ ਪੁੱਛੀਏ ਭਾਈ ਦੱਸੋ ਹੁਣ ਬੀਬੀਆਂ ਨੂੰ ਦਰਬਾਰ ਸਾਹਿਬ ਵਿਖੇ ਕੀਰਤਨ ਕਰਨ ਦੀ ਇਜਾਜ਼ਤ ਕਿਉਂ ਨਹੀਂ ਹੈ, ਤਾਂ ਦੋ ਉੱਤਰ ਮਿਲਦੇ ਹਨ। ਇੱਕ ਤਾਂ ਇਹ ਕਿ ਬੀਬੀਆਂ ਪੁਰਾਤਨ ਸਮੇਂ ਵੀ ਇੱਥੇ ਕੀਰਤਨ ਨਹੀਂ ਕਰਦੀਆਂ ਸਨ ਅਤੇ ਇਸ ਲਈ ਉਹ ਪੁਰਾਤਨ ਮਰਿਆਦਾ ਚੱਲੀ ਆ ਰਹੀ ਹੈ। ਦੂਸਰਾ ਉੱਤਰ ਇਹ ਮਿਲਿਆ ਕਿ ਮਹਾਂਮਾਰੀ ਕਾਰਨ ਸ੍ਰੀ ਦਰਬਾਰ ਸਾਹਿਬ ਜੀ ਪਵਿੱਤਰਤਾ ਭੰਗ ਹੋ ਜਾਵੇਗੀ, ਜੋ ਕਿ ਦੋਵੇਂ ਵੀ ਉੱਤਰ ਜਿਹੜੇ ਨੇ ਠੋਸ ਨਹੀਂ ਨੇ। ਪੁਰਾਤਨ ਮਰਿਆਦਾ ਦੀ ਗੱਲ ਕਰੀਏ ਤਾਂ ਬੀਬੀਆਂ ਤਾਂ ਪੁਰਾਣੇ ਸਮੇਂ ਵਿੱਚ ਘਰ ਦੇ ਅਤੇ ਖੇਤੀਬਾੜੀ ਦੇ ਕਾਰਜਾਂ ਤੱਕ ਹੀ ਸੀਮਤ ਸਨ। ਉਸ ਸਮੇਂ ਕਿਸੇ ਬੀਬੀ ਕੋਲ ਕੀਰਤਨ ਜਿਹੀ ਵਿੱਦਿਆ ਸਿੱਖਣ ਸੰਬੰਧੀ ਕੋਈ ਸੋਚ ਨਹੀਂ ਸੀ। ਉਸ ਸਮੇਂ ਦਾ ਸਮਾਜ ਬ੍ਰਾਹਮਣਵਾਦ ਦੀਆਂ ਜੰਜੀਰਾਂ ਵਿੱਚ ਜਕੜਿਆ ਹੋਣ ਕਾਰਨ ਆਮ ਲੋਕਾਂ ਵਿੱਚ ਮਰਦਾਂ ਦੇ ਕਾਰਜ ਮਰਦਾਂ ਦੁਆਰਾ ਤੇ ਔਰਤਾਂ ਦੇ ਕਾਰਜ ਔਰਤਾਂ ਦੁਆਰਾ ਕਰਨ ਨੂੰ ਹੀ ਸਹਿਜ ਰੂਪ ਵਿੱਚ ਪ੍ਰਵਾਨ ਕੀਤਾ ਜਾ ਚੁੱਕਾ ਸੀ।
ਉਸ ਸਮੇਂ ਦੀਆਂ ਬੀਬੀਆਂ ਕੀਰਤਨ ਕਰਨ ਬਾਰੇ ਖੁਦ ਹੀ ਨਹੀਂ ਸਨ ਸੋਚਦੀਆਂ ਤੇ ਉਹਨਾਂ ਦੀ ਖੁਦ ਦੀ ਵੀ ਮਾਨਸਿਕਤਾ ਅਜਿਹੀ ਸੀ ਕਿ ਜੇਕਰ ਹਜ਼ਾਰਾਂ ਮਗਰ ਕੋਈ ਇੱਕ ਅੱਧੀ ਬੀਬੀ ਕੀਰਤਨ ਕਰਦੀ ਵੀ ਹੋਵੇਗੀ, ਉਹ ਕੋਈ ਮਾਇਨੇ ਨਹੀਂ ਰੱਖਦੀ, ਕਿਉਂਕਿ ਮਨੁੱਖ ਹਮੇਸ਼ਾ ਬਹੁ ਗਿਣਤੀ ਵੱਲੇ ਆਕਰਸ਼ਿਤ ਹੁੰਦਾ ਹੈ, ਘੱਟ ਵੱਲ ਨਹੀਂ। ਪਰ ਗੁਰੂ ਸਾਹਿਬਾਂ ਨੇ ਕੀਰਤਨ ਸੰਬੰਧੀ ਕਦੇ ਵੀ ਲਿੰਗ ਦੇ ਆਧਾਰ 'ਤੇ ਭੇਦਭਾਵ ਨਹੀਂ ਕੀਤਾ। ਇਹ ਵੀ ਕੋਈ ਮਰਿਆਦਾ ਨਹੀਂ ਹੈ ਕਿ ਸ੍ਰੀ ਦਰਬਾਰ ਸਾਹਿਬ ਵਿਖੇ ਸਿਰਫ ਮਰਦ ਹੀ ਕੀਰਤਨ ਕਰ ਸਕਦੇ ਹੋਣ। ਮਰਿਆਦਾ ਕਿਸੇ ਨਿਯਮ ਨੂੰ ਕਿਹਾ ਜਾਂਦਾ ਹੈ, ਨਾ ਕਿ ਸਮਾਜ ਦੀ ਸੋਚ ਨੂੰ। ਬੀਬੀਆਂ ਤਾਂ ਪੁਰਾਤਨ ਸਮਾਜ ਦੀ ਸੌੜੀ ਸੋਚ ਕਾਰਨ ਉਸ ਸਮੇਂ ਕੀਰਤਨ ਨਹੀਂ ਕਰਦੀਆਂ ਸਨ, ਨਾ ਕਿ ਕਿਸੇ ਗੁਰੂ ਦੁਆਰਾ ਬਣਾਈ ਗਈ ਮਰਿਆਦਾ ਕਾਰਨ। ਮਰਿਆਦਾ ਗੁਰੂ ਬਣਾਉਂਦਾ ਹੈ, ਨਾ ਕਿ ਅਸੀਂ ਤੁੱਛ ਚੇਲੇ। ਸਾਡੇ ਕੋਲ ਗੁਰੂ ਸਾਹਿਬ ਵੱਲੋਂ ਲਿਖਵਾਈਆਂ ਗਈਆਂ ਮਰਿਆਦਾਵਾਂ ਸਾਰੇ ਸਰੋਤ ਨੇ। ਕੋਈ ਵੀ ਸਰੋਤ ਇਹ ਨਹੀਂ ਕਹਿੰਦਾ ਕਿ ਸ੍ਰੀ ਦਰਬਾਰ ਸਾਹਿਬ ਵਿਖੇ ਸਿਰਫ ਮਰਦ ਹੀ ਕੀਰਤਨ ਕਰ ਸਕਦੇ ਨੇ। ਸੋ ਪੁਰਾਤਨ ਸਮਾਜ ਦੀ ਲੰਡੂ ਸੋਚ ਨੂੰ ਪੁਰਾਤਨ ਮਰਿਆਦਾ ਦਾ ਨਾਮ ਨਾ ਹੀ ਦਈਏ ਤਾਂ ਚੰਗਾ ਹੈ। ਚਲੋ ਹੁਣ ਗੱਲ ਕਰਦੇ ਹਾਂ ਬੀਬੀਆਂ ਦੇ ਹੱਕਾਂ ਬਾਰੇ। ਹੁਣ ਸਮਾਂ ਬਦਲ ਗਿਆ ਹੈ, ਪਖੰਡੀ ਬ੍ਰਾਹਮਣੀ ਸਮਾਜ ਦੀਆਂ ਧੱਜੀਆਂ ਉੱਡ ਚੁੱਕੀਆਂ ਨੇ। ਹਰ ਤਬਕੇ ਦੀਆਂ ਬੀਬੀਆਂ ਘਰ ਦੇ ਕੰਮ ਕਰਨ ਦੇ ਨਾਲ ਨਾਲ ਮਰਦਾਂ ਵਾਂਗ ਬਾਹਰ ਦੇ ਕਾਰਜ ਵੀ ਕਰਨ ਲੱਗ ਪਈਆਂ ਨੇ। ਹਵਾਈ ਜਹਾਜ਼ ਤੱਕ ਚਲਾਉਂਦੀਆਂ ਨੇ, ਟਰੈਕਟਰ ਚਲਾਉਂਦੀਆਂ ਨੇ, ਖੇਤੀਬਾੜੀ ਦੇ ਕਾਰਜ ਕਰਦੀਆਂ ਨੇ, ਰੇਲ ਗੱਡੀਆਂ ਤੱਕ ਹੁਣ ਬੀਬੀਆਂ ਚਲਾਉਂਦੀਆਂ ਨੇ। ਹੁਣ ਵੱਡੀ ਗਿਣਤੀ ਵਿੱਚ ਬੀਬੀਆਂ ਦੇ ਕੀਰਤਨੀ ਜਥੇ ਵੀ ਬਣ ਚੁੱਕੇ ਨੇ, ਜਿਹੜੇ ਕਿ ਬੜੀ ਸ਼ਾਨੋ ਸ਼ੌਕਤ ਦਾ ਜੀਵਨ ਜਿਉ ਰਹੀਆਂ ਨੇ ਔਰ ਬੜੀ ਰਹਿਤ ਮਰਿਆਦਾ ਦੇ ਵਿੱਚ ਰਹਿ ਕੇ ਕੀਰਤਨ ਕਰਦੀਆਂ, ਮਾਣ ਸਨਮਾਨ ਹਾਸਲ ਕਰ ਰਹੀਆਂ ਨੇ। ਜਦ ਬੀਬੀਆਂ ਬਾਕੀ ਗੁਰਦੁਆਰਿਆਂ ਵਿੱਚ ਕੀਰਤਨ ਕਰ ਸਕਦੀਆਂ ਨੇ ਤਾਂ ਦੱਸੋ ਦਰਬਾਰ ਸਾਹਿਬ ਵਿਖੇ ਕਿਉਂ ਨਹੀਂ ਕਰ ਸਕਦੀਆਂ? ਕੀ ਬਾਕੀ ਗੁਰਦੁਆਰਿਆਂ ਵਿੱਚ ਕੋਈ ਹੋਰ ਗੁਰੂ ਹੈ ਤੇ ਸ੍ਰੀ ਹਰਿਮੰਦਰ ਸਾਹਿਬ ਵਿੱਚ ਕੋਈ ਹੋਰ? ਬੀਬੀਆਂ ਨਾਲ ਧੱਕਾ ਕਿਉਂ? ਜੋ ਕਹਿੰਦੇ ਨੇ ਬੀਬੀਆਂ ਨੂੰ ਦਰਬਾਰ ਸਾਹਿਬ ਵਿਖੇ ਕੀਰਤਨ ਕਰਨ ਦੀ ਆਜ਼ਾਦੀ ਨਹੀਂ, ਉਹ ਜਰਾ ਇਹ ਵੀ ਦੱਸ ਦੇਣ ਕਿ ਬਾਕੀ ਗੁਰਦੁਆਰਿਆਂ ਦੀ ਪਵਿੱਤਰਤਾ ਭੰਗ ਨਹੀਂ ਹੁੰਦੀ? ਦੱਸੋ ਹੋਰ ਗੁਰਦੁਆਰੇ ਪਵਿੱਤਰ ਨਹੀਂ ਨੇ? ਜੇ ਤੁਸੀਂ ਦਰਬਾਰ ਸਾਹਿਬ ਨੂੰ ਬਾਕੀ ਗੁਰਦੁਆਰਿਆਂ ਨਾਲੋਂ ਵੱਧ ਪਵਿੱਤਰ ਮੰਨਦੇ ਹੋ ਤਾਂ ਜਰਾ ਇਹ ਵੀ ਦੱਸ ਦਿਓ ਕਿ ਅਜਿਹੀ ਕਿਹੜੀ ਸਮੱਸਿਆ ਹੈ ਜਿਸ ਦਾ ਹੱਲ ਸਾਡੇ ਕੋਲ ਨਾ ਹੋਵੇ। ਵੈਸੇ ਤਾਂ ਮਾਹਵਾਰੀ ਨਾਲ ਕੋਈ ਪਵਿੱਤਰਤਾ ਭੰਗ ਨਹੀਂ ਹੁੰਦੀ ਹੈ, ਪਰ ਫੇਰ ਵੀ ਜੇ ਤੁਹਾਡਾ ਅਜਿਹਾ ਮੰਨਣਾ ਹੈ ਤੇ ਇਹ ਕੋਈ ਬਹੁਤੀ ਵੱਡੀ ਸਮੱਸਿਆ ਨਹੀਂ, ਇਸ ਦਾ ਹੱਲ ਵੀ ਹੈ। ਇਸ ਲਈ ਸ੍ਰੀ ਦਰਬਾਰ ਸਾਹਿਬ ਵਿਖੇ ਬੀਬੀਆਂ ਦੇ ਕੀਰਤਨ ਦਾ ਪ੍ਰਬੰਧ ਕਰਨ ਲਈ ਇੱਕ ਟੀਮ ਬਣਾ ਦਿੱਤੀ ਜਾਵੇ, ਟੀਮ ਦੀਆਂ ਸਾਰੀਆਂ ਮੈਂਬਰ ਸਿਰਫ ਬੀਬੀਆਂ ਹੀ ਹੋਣ। ਇਹ ਤਾਂ ਹਰ ਬੀਬੀ ਜਾਣਦੀ ਹੈ ਕਿ ਕਦੋਂ ਸਮਾਂ ਆਉਂਦਾ ਹੈ। ਸੋ ਬੀਬੀਆਂ ਦੀ ਟੀਮ ਦਰਬਾਰ ਸਾਹਿਬ ਵਿਖੇ ਕੀਰਤਨ ਕਰਨ ਲਈ ਬੀਬੀਆਂ ਦੇ ਜਥੇ ਤੇ ਉਹਨਾਂ ਦੇ ਕੀਰਤਨ ਕਰਨ ਦੇ ਸਮੇਂ ਦਾ ਪ੍ਰਬੰਧ ਵੀ ਆਪਣੀ ਮਰਜ਼ੀ ਅਨੁਸਾਰ ਕਰ ਸਕਦੀਆਂ ਹਨ। ਇਸ ਤਰ੍ਹਾਂ ਕਦੇ ਵੀ ਸ੍ਰੀ ਦਰਬਾਰ ਸਾਹਿਬ ਦੀ ਪਵਿੱਤਰਤਾ ਭੰਗ ਨਹੀਂ ਹੋ ਸਕਦੀ। ਸਾਰੇ ਖੰ ਸ਼ੰਕੇ ਜਿਹੜੇ ਨੇ ਉਹ ਵੀ ਖਤਮ ਹੋ ਜਾਣਗੇ। ਲਓ, ਹੱਲ ਹੋ ਗਿਆ। ਹੁਣ ਦੋਵੇਂ ਬੀਬੀਆਂ ਨੂੰ ਸ੍ਰੀ ਦਰਬਾਰ ਸਾਹਿਬ ਵਿਖੇ ਕੀਰਤਨ ਕਰਨ ਦੀ ਆਜ਼ਾਦੀ ਦੇਵੋ ਤੇ ਸਾਡੇ ਧਰਮ ਵਿੱਚ ਜੋ ਹੁਣ ਦਰਬਾਰ ਸਾਹਿਬ ਦੇ ਜਥੇਦਾਰ ਹਨ, ਉਹ ਸਾਰੇ ਹੀ ਸਰਕਾਰੀ ਜਾਂ ਬਾਦਲਾਂ ਦੇ ਜੋ ਕਹਿ ਲਈਏ, ਅਗਲੀ ਗੱਲ ਮੈਂ ਨਹੀਂ ਕਹਿਣਾ ਚਾਹੁੰਦਾ, ਲਕੀਰ ਦੇ ਫਕੀਰ ਬਣ ਕੇ ਨਾ ਰਹਿਣ, ਅਸਲ ਸੱਚਾਈ 'ਤੇ ਚੱਲਣ, ਕਿਉਂਕਿ ਸਮਾਂ ਬਦਲ ਚੁੱਕਾ ਹੈ ਔਰ ਸਮੇਂ ਦੇ ਨਾਲ ਚੱਲਣਾ ਪਵੇਗਾ। ਅਗਰ ਸਮੇਂ ਦੇ ਨਾਲ ਨਾ ਚੱਲੇ ਤੇ ਜਥੇਦਾਰੀਆਂ ਸਦਾ ਕਾਇਮ ਨਹੀਂ ਰਹਿੰਦੀਆਂ, ਜੋ ਕਿ ਅੱਜ ਹੋ ਵੀ ਰਿਹਾ ਹੈ। ਲੋੜ ਹੈ ਸਾਡੀ ਕੌਮ ਬੀਬੀਆਂ ਨੂੰ ਦਰਬਾਰ ਸਾਹਿਬ ਵਿਖੇ ਕੀਰਤਨ ਕਰਨ ਦਾ ਹੱਕ ਦਿਵਾਉਣ ਲਈ ਕਾਰਜਸ਼ੀਲ ਹੋਣ, ਤਾਂ ਜੋ ਵਿਰੋਧੀਆਂ ਨੂੰ ਸਾਡੇ 'ਤੇ ਉਂਗਲ ਚੁੱਕਣ ਦਾ ਮੌਕਾ ਹੀ ਨਾ ਮਿਲੇ। ਸ਼੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਰਹੇ ਪਦਮ ਭਾਈ ਨਿਰਮਲ ਸਿੰਘ ਜੀ ਨੇ ਕਿਹਾ ਸੀ ਕਿ ਔਰਤ ਦੇ ਸਰੀਰ ਅੰਦਰੋਂ ਜਨਮ ਲੈ ਕੇ ਅਸੀਂ ਕੀਰਤਨ ਕਰ ਸਕਦੇ ਹਾਂ, ਸਿੰਘ ਸਾਹਿਬ ਲੱਗ ਸਕਦੇ ਹਾਂ, ਤਾਂ ਔਰਤ ਨੂੰ ਇਹ ਹੱਕ ਕਿਉਂ ਨਹੀਂ? ਮੇਰਾ ਖਿਆਲ ਹੈ ਕਿ ਹਾਲੇ ਵੀ ਸਾਡੇ ਦਿਮਾਗ ਵਿੱਚ ਔਰਤਾਂ ਨੂੰ ਨੀਵਾਂ ਵਿਖਾਉਣ ਦੀ ਸੋਚ ਘਰ ਕਰੀ ਬੈਠੀ ਹੈ। ਸੋ ਆਓ ਗੁਰੂ ਸਵਾਰਿਓ, ਇਹਨਾਂ ਸੌੜੀਆਂ ਸੋਚਾਂ ਤੋਂ ਉੱਪਰ ਉੱਠਦੇ ਹੋਏ ਆਪਾਂ ਗੁਰੂ ਘਰ ਦੀ ਮਰਿਆਦਾ ਦੇ ਵਿੱਚ ਬਰੋਬਰ ਦੇ ਬੀਬੀਆਂ ਨੂੰ ਵੀ ਸ਼ਰੀਕ ਬਣਾਈਏ ਔਰ ਨਾਲ ਜੋੜੀਏ, ਤਾਂ ਕਿ ਕੋਈ ਵੀ ਧਰਮ ਜਿਹੜਾ ਹੈ ਉਹ ਸਾਡੇ 'ਤੇ ਉਂਗਲ ਨਾ ਚੁੱਕ ਸਕੇ। ਅਸੀਂ ਗੁਰੂ ਦਰ ਦੇ ਉੱਤੇ ਸੰਪੂਰਨ ਉਹਨਾਂ ਮਾਤਾਵਾਂ ਨੂੰ, ਭੈਣਾਂ ਨੂੰ ਮਾਣ ਸਨਮਾਨ ਬਖਸ਼ਿਸ਼ ਕਰ ਸਕੀਏ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ ਦੇ ਵਾਕਾਂ ਨੂੰ ਪੂਰਾ ਕਰੀਏ ਜੀ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਇਹ ਇੱਕ ਵਿਚਾਰ ਹੈ ਔਰ ਇਸ ਵਿਚਾਰ ਦੇ ਨਾਲ ਸਮੂਹ ਸੰਗਤਾਂ ਸਹਿਮਤ ਹੋਣ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ ਉਹ ਇਸ ਘਾਟ ਨੂੰ ਮਹਿਸੂਸ ਨਾ ਕਰ ਸਕਣ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।